ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਅੱਜ ਪਿੰਦਰ ਸਿੰਘ ਦੀ ਸਵੇਰੇ ਸਵੇਰੇ ਸੇਵਾ ਹੋ ਗਈ, ਮੈਥੋਂ ਥੱਪੜ ਲੱਗੇ ਦੀ। ਉਹੀ ਹੱਥ ਮਾਰੀ ਜਾਊਗਾ, ਮੈਂ ਸਕੂਲ ਖੜਕੈਤੀ ਹੋ ਗਈ ਇਹਦੀ। ਦੋ ਦਿਨ ਜਾ ਕੇ ਦੋ ਦਿਨ ਬਾਅਦ ਕੀੜਾ ਜਿਹਾ ਉੱਠ ਖੜਦਾ ਇਹਦੇ ਘਰੇ ਰਹਿਣ ਦਾ। ਬੰਨ੍ਹਦੇ ਨੇ ਮੱਝਾਂ। ਮੱਝਾਂ ਨੂੰ ਦੇਖੋ ਸਾਡੀਆਂ ਨੂੰ ਕਿੰਨੀ ਅੱਚ ਵੀ ਹੋਈ ਪਈ ਹੈ, ਵੀ ਉੱਥੇ ਠੰਡੀ ਹਵਾ ਆਉਂਦੀ ਹੈ। ਗਿੱਲਾ ਕਰ ਰੱਖਿਆ। ਹੁਣ ਤੜਕੇ ਤਾਂ ਇਹ ਪਾਣੀ ਘੱਟ ਪੀਂਦੀਆਂ ਨੇ, ਆਥਣੇ ਵੱਧ ਪੀਂਦੀਆਂ ਨੇ। ਕਿਵੇਂ ਘਾਣ ਕਰਿਆ ਇਹਨਾਂ ਨੇ। ਆ ਉਰੀ ਪਈ ਆ ਲੋਅਰ ਤੇਰੀ, ਇੱਥੋਂ ਚੱਕ ਕੇ ਲੈ ਜੀਂ। ਪਿੰਦਰ ਨੂੰ ਕਹਿੰਦੀ ਆ। ਆ ਗੱਡੀ ਕੱਲ੍ਹ ਕੱਢ ਲਈ, ਹੁਣ ਉਹਨੂੰ ਮੋੜ ਕੇ ਬਸ ਇਹਨੂੰ ਫਿੱਟ ਕਰਕੇ ਮਸਾਂ ਨਾ ਉਹ ਤੇ ਕਵਰ ਪਾਇਆ। ਉਹ ਚੂੰਝਾਂ ਜਾਈਆਂ ਜਿਹੀਆਂ ਬਾਹਲੀਆਂ ਫਿਰਦੀਆਂ ਨੇ, ਨਾਲੇ ਕਹਿੰਦੇ ਚਲਾ ਕੇ ਦੇਖ ਲੈਂਦੇ ਆ, ਮਹੀਨਾ ਡੇਢ ਮਹੀਨਾ ਹੋ ਗਿਆ ਤੀ ਖੜੀ ਨੂੰ। ਹਵਾ ਪਾਈ ਦੀ ਉਹ ਚ। ਅੱਜ ਤਾਂ ਠੰਡੀ ਠੰਡੀ ਹਵਾ ਚੱਲ ਰਹੀ ਹੈ। ਚਲੋ ਜੀ, ਮੈਂ ਉਹਦੇ ਨਾਲ ਹੁਣ ਮੱਝਾਂ ਬੰਨ੍ਹ ਆਈਏ ਉੱਧਰ ਆਪਾਂ। ਬਿੰਦਰ ਆਕੜ ਗਿਆ ਤੇ ਮੈਂ ਸਵੇਰੇ ਸਵੇਰੇ ਤਕੜਾ ਥੱਪੜ ਲੱਗਿਆ। ਤੇ ਇੱਧਰ ਰਸੋਈ ਚਾਹ ਚੂ ਬਣਾਤੀ ਇਹਨਾਂ ਦੇ, ਭਾਂਡੇ ਇਕੱਠੇ ਕਰਦੇ ਤੋਂ ਬਾਅਦ ਗਰਮ ਪਾਣੀ ਨਾਲ ਭਾਂਡੇ ਮਾਂਜਦੀ ਆ ਮੈਂ ਬਾਹਰੇ ਹੁਣ। ਪਿੰਦਰ ਰੋਟੀ ਖਾ, ਰੋਟੀ ਤਾਂ ਇਹ ਖਾਂਦਾ ਹੀ ਨਹੀਂ ਹੁੰਦਾ, ਇਹ ਤਾਂ ਬਿਸਕਟ ਹੀ ਖਾ ਲੈਂਦਾ ਚਾਹ ਨਾਲ। ਤੇ ਕੱਪੜੇ ਆਪਾਂ ਕੱਲ੍ਹ ਧੋ ਲਏ ਤੇ। ਚਲੋ ਜੀ, ਮੱਝਾਂ ਬੰਨ੍ਹ ਕੇ ਫੇਰ ਇੱਧਰ ਆਪਾਂ ਅੱਜ ਪਾਰਸਲ ਕੱਢਣੇ ਨੇ, ਪੈਕਿੰਗ ਕਰਾਂਗੇ। ਲੈ ਪਾਣੀ ਪਿਆ ਪਹਿਲਾਂ ਕਿ ਖੇਤ ਚੱਲੇਗਾ? ਹੁਣ ਜੇ ਸੁਣਾਉਣ ਜਾਣ ਤਾਂ ਬੁੱਖ ਦਾ ਟਾਈਮ।
ਹੋਰ ਕਿੰਨਾ ਟਾਈਮ, ਸਾਰੀ ਰਾਤ ਪਈ ਆ।
ਚੱਲ ਚੰਗਾ ਫਿਰ, ਮੈਸਾਂ ਨੂੰ ਪਾਣੀ ਪਿਆ। ਦੇਖੀ ਆ ਕੱਪੜਿਆਂ ਦੀਆਂ ਤਹਿਆਂ ਮਾਰੀਆਂ ਪੀਤੀ ਨੇ। ਪਿੰਦਰਾ, ਚੱਕ ਕੇ ਧਰ ਕੇ ਆਈਂ। ਆ ਸੋਡੇ ਵਾਲੇ ਤਾਂ ਸੋਡੀ ਟੈਚੀ 'ਚ ਧਰ ਲਓ। ਪਹਿਲਾਂ ਗੱਡੀ ਤੇ ਲਾਈ ਪਵਾ ਲਓ, ਅੱਜ ਰੋਟੀ ਨਾ ਖਾਇਓ। ਕਿਉਂ ਉਹ ਕਰੀ ਜਾਂਦਾ ਤੂੰ? ਪਵਾ ਲਈ ਫਿਰ, ਕੰਮ ਕਰ ਲਿਆ ਕਰੋ, ਪੜ੍ਹ ਲਿਆ ਕਰੋ, ਪਵਾ ਲਓ। ਮੈਂ ਕਦੋਂ ਕਹਿੰਦੀ, ਜਦੋਂ ਤੁਸੀਂ ਗੱਲ ਨਹੀਂ ਸੁਣਦੇ ਫਿਰ ਮੈਂ ਪੈਸੇ। ਤੈਨੂੰ ਪੈਸੇ ਮਿਲਦੇ ਤਾਂ ਹੈਗੇ ਨੇ ਜੇ ਤੂੰ ਪੜ੍ਹਦੀ ਹੈ ਫਿਰ।
ਹਾਂ, 17 ਤੇ ਪਵਾ ਕੇ ਲਿਆਵਾਂਗੇ।
ਪਵਾ ਲਈ ਚੰਗਾ, ਆ ਜਾ ਭੱਜਿਆ। ਭਾਈ ਪਿੰਦਰਾ, 5, 5:15 ਹੋ ਗਏ, ਪਾਣੀ ਪਿਆ ਦੇ।
ਉਹ ਪੀ ਲੈਣਗੇ, ਇਹਨਾਂ ਨੂੰ ਕਿਹੜਾ ਨਹੀਂ ਲੱਗਦੀ ਐ।
ਲੈ, ਇਹ ਤੜਕੇ ਵੀ ਥੋੜਾ ਪੀਂਦੀਆਂ ਨੇ ਆਥਣ ਦੇ ਚੱਕਰ 'ਚ। ਤੇ ਇਹ ਤਾਂ ਨਹੀਂ ਲੱਗਦੀ।
ਆਪੇ ਖੁੱਲ ਗਏ।
ਨਾਲ ਜਾਊਗਾ ਉਹ ਸਾਡੇ ਆ ਦੂਜੇ। ਫਿਰ ਆਏਂ ਕੀ ਹੈ? ਆਏਂ ਕੀ ਹੈ ਗੇਟ ਨੂੰ?
ਲੱਕੀ ਆ ਜਾਊਗਾ। ਡਰਦੇ ਝਾਕੀ ਜਾਂਦਾ ਦੁਸ਼ਮਣ। ਉਹ ਪੁਰਾਣਾ ਪਾਇਆ ਚੱਕ ਕੇ ਅੰਦਰੋਂ, ਮੇਰੇ ਪੈਸੇ ਮੋੜ ਦੇ।
ਪੁਰਾਣਾ ਉਹ? ਪੁਰਾਣਾ ਉੱਚਾ ਕਿੰਨਾ ਸੀਗਾ?
ਪੁਰਾਣਾ ਉਹ ਆ, ਉਹ ਤੋਂ ਲੈ ਕੇ ਆਇਆ। ਵੱਡਾ ਸਿਆਰ। ਦਵਾ ਲੂੰ।
ਬਹਿ ਜਾ, ਤੂੰ ਸੜੀ ਜੀ ਦਵਾ ਲਿਆ ਮੈਨੂੰ।
ਬਹਿ ਜਾ, ਦੇਖ ਕਿਵੇਂ ਜਾਂਦਾ ਭੱਜਿਆ। ਹੁਣ ਆਪਾਂ ਨੂੰ ਕੱਦੂ ਵੀ ਉਹ ਬਾਰਡਰ ਤੋਂ ਲਿਆਉਣਾ ਪਊ ਭਾਲ ਕੇ।
ਹੋ ਜਾਊਗਾ, ਇੱਕ ਤੁਰਦੇ ਹੋ।
ਗਲਤ ਰਸਤਾ ਪਕੜ ਲਿਆ ਥਾ। ਸੈਫੀ, ਸੈਫੀ ਝਾਕਦਾ ਵੀ ਉਹ ਤਾਂ ਕਿਧਰੇ ਹੋਰ ਹੀ ਵਗ ਗਈ। ਉਹ ਤਾਂ ਹੁਣ ਕੱਢ ਦੂ ਸੂਟ। ਹਾਏ, ਆ ਲੈ, ਲੈ, ਦੇਖ, ਦੇਖ, ਦੇਖ। ਨਾ, ਕਿਉਂ ਮਾਰਦਾ ਵਿਚਾਰੇ ਦੇ? ਹਟ ਜਾ। ਬਹੁਤ ਸ਼ਰਾਰਤੀ ਆ। ਤੈਨੂੰ ਮੈਂ ਪਿੰਦਰਾ ਹੋ ਅਮਰੂਦ ਤੋਂ ਅਮਰੂਦ ਕਿਹਾ ਸੀ ਮੈਂ, ਮਿੱਠੇ ਮਿੱਠੇ ਅਮਰੂਦ ਨੇ, ਮਿਲਾਈ ਨਹੀਂ ਕਰਦਾ, ਜਮੀ ਨਹੀਂ ਸੁਣਦਾ ਗੱਲ ਨੂੰ। ਤੁਰਿਆ ਨਹੀਂ ਜਾਂਦਾ ਇੱਥੇ ਬਾਹਰ ਰੋੜਿਆਂ 'ਚ। ਇਧਰ ਵੱਟ ਤੇ ਤੁਰਨਾ ਕਿੰਨਾ ਔਖਾ ਲੱਗਦਾ। ਵੱਟਾਂ ਵੀ ਸਾਫ਼ ਹੋ ਗਈਆਂ ਪਈਆਂ ਨੇ। ਓਏ ਸੈਫੀ, ਮੇਰੀ ਚੱਪਲਾਂ ਕਾਹਤੋਂ ਦੱਬੀ ਜਾਂਦਾ ਮਗਰੋਂ? ਦਿਖ ਗਿਆ। ਆਹ ਆਪਣੀ ਹਲਦੀ ਹੁਣ ਪੱਟੀ ਜਾਊਗੀ, ਇਹ ਪੱਟਣ ਵਾਲੀ ਹੈ ਹਨਾ। ਹਜੇ ਹੋਰ ਹੋ ਜਾਂਦੇ, ਫਿਰ ਪੱਟਾਂਗੇ। ਹੁਣ ਤਾਂ ਆਪਣਾ ਸਮਾਨ ਆ, ਤੇਰੇ ਡੈਡੀ ਕੋਠਾ ਸਾਫ਼ ਕਰਕੇ ਗਏ ਸੀ ਉੱਦੇ। ਦੇਖੀ ਇਹਦੇ ਪੱਤੇ ਜੇ ਕਰ ਕਰੋਨੇ। ਆਏ ਅਮਰੂਦਾਂ ਦਾ ਕੀ ਹਾਲ ਹੋਇਆ ਪਿਆ ਹੈ। ਉਹ ਅਮਰੂਦ ਦੇ ਅਮਰੂਦ ਮਿੱਠੇ ਨੇ, ਇਹਦੇ ਅਮਰੂਦ ਨਹੀਂ ਮਿੱਠੇ ਹੈਗੇ। ਆ ਧਨੀਏ 'ਚ ਪਾਣੀ ਪਾਉਣ ਵਾਲਾ ਰਹਿ ਗਿਆ ਤੇ ਥੱਲੇ ਝਾਕ ਲੈ, ਪੈਰ ਤੇ ਸੱਟ ਖਾ ਲਈਆਂ। ਆ ਇੱਥੇ ਨਾ ਮੈਂ ਤਾਂ ਡੈਡੀ ਨੂੰ ਐਂ ਕਿਹਾ ਸੀ, ਮੈਂ ਕਿਹਾ ਆਹ ਧਨੀਏ 'ਚ ਕਸੀਏ ਨਾਲ ਖਾਲੀ ਜੀ ਬਣਾ ਕੇ ਪਾ ਦਿਓ ਪਾਣੀ। ਬਸ, ਕਿਉਂ ਲਿਬੜੀ ਨੇ? ਓਏ ਪਿੰਦਰ, ਬਹੁਤ ਪੁੱਠੇ ਕੰਮ ਕਰਦਾ ਤੂੰ। ਹੁਣ ਤਾਂ ਬਾੜੀ ਵਧੀਆ ਹੋ ਗਈ, ਰਮਾਏ ਤੋਂ ਸਾਰੀ ਹਰੀ ਹਰੀ, ਦੁਬਾਰੇ ਸੁੱਕੀ ਪਈ ਤੀ, ਬੁਰਾ ਹਾਲ ਹੋਇਆ ਪਿਆ ਤੀ। ਗੋਭੀ ਦੇ ਫੁੱਲ ਆਏ, ਵਿੱਚ ਤਾਂ ਗੋਭੀ ਨਿੱਸਰ ਵੀ ਗਈ। ਹਟ ਜਾ, ਕਿਉਂ ਭਜਾਈ ਫਿਰਦਾ ਇਹਨੂੰ, ਦਮ ਚੜਾ ਰੱਖਿਆ ਉਹਦਾ। ਚਾਂਬਲ ਰਿਹਾ ਵੀ ਮੈਨੂੰ ਖੇਤ ਲੈ ਆਏ। ਦੇਖ, ਦੇਖ। ਗਾਹਾਂ ਕੱਦੂਆਂ ਦੀ ਵੇਲ ਤਾਂ ਗਾਹਾਂ ਹੀ ਆ। ਆ ਸਰੋਂ ਹੋ ਗਈ ਓਏ ਹੁਣ ਤਾਂ ਬੀ ਵਾਲੀ ਪਿੰਦਰਾ। ਤੇਲ ਇੱਥੇ ਥੋੜਾ ਨਿਕਲੂ, ਤੇਲ ਘਾਣੀ ਚ ਨਿਕਲੂ। ਹੁਣ ਤਾਂ ਹਰੇਵਾਈ ਹਰੇਵਾਈ ਹੋਈ ਪਈ ਆ ਖੇਤਾਂ 'ਚ ਸਾਰਿਆਂ ਦੇ ਨਾ। ਆਹ ਸਾਗ ਨਹੀਂ ਕਰਕੇ ਦੇਖਿਆ ਆਪਾਂ ਨੇ, ਕਿਹੜਾ ਤੀ ਇਹ। ਇਹ ਤਾਂ ਮੈਨੂੰ ਐਂ ਜਿਹਾ ਲੱਗਦਾ ਵਧੀਆ ਵੀ ਨਹੀਂ ਬਣਨਾ। ਆਹ ਕਣਕ ਰਮਾਤੀ।
ਸੂਰਜ ਸਿਪਨ ਤੇ ਆ ਗਿਆ। ਮਿਲ ਗਿਆ ਕੱਦੂ ਚੱਲ ਬਈ। ਦੇਖੀ ਇਹਦੇ ਕੱਦੂ ਦੇ ਬੇਲਾਂ ਦੇ ਪੱਤੇ ਜੇ ਘਟ ਗਏ ਹਨਾ, ਸਿੱਧੀਆਂ ਜਿਹੀਆਂ ਹੋ ਗਈਆਂ। ਹਾਂ ਜੇ ਕੱਦੂ ਦੇਖ, ਦੇਖ ਕੇ ਨਾ ਖਰਾਬ ਕਰਦੀ, ਦਾਲ ਨਹੀਂ ਵਧੀਆ ਬਣਨੀ ਫੁੱਟੇ ਜਿਹੀ ਦੀ।
ਇਹ ਕੁੱਤਿਆਂ ਕਾਤਿਆਂ ਦਾ ਉਹ ਕਰਿਆ ਹੋਇਆ, ਉਹ ਤਾਂ ਖਰਾਬ ਹੈ।
ਦੇਖਾਂ, ਕੋਈ ਨਾ ਤਾਂ ਉੱਤੋਂ ਸਿੱਲ ਦਾਂਗੇ ਬਸ। ਚੱਲ ਬਸ, ਹੋਰ ਤਾਂ ਹੋਣਾ ਨਹੀਂ ਹਨਾ। ਉਧਰ ਦੀ ਜਾਣਾ ਬਹੁਤ ਸੁੱਕੇ ਵੀ।
ਲਹੂ ਜਦ ਹੀ ਉਹ ਦੇਖੀ ਨਾ ਮਾਂ ਦਾ ਚਾਬੀ।
ਆ ਇੱਧਰ ਨਹੀਂ ਜਾਣਾ ਬੇ, ਪਿੰਡ ਨੂੰ ਕਿੱਧਰ ਸਿੱਧਾ ਹੋ ਗਿਆ ਤੂੰ? ਇੱਥੋਂ ਵੀ ਨਹੀਂ ਆਉਂਦਾ ਨਿੱਕਾ ਮੋਟਾ। ਇੱਕ ਆਹ ਤੀ ਨਿੱਕਾ ਜਿਹਾ ਹੀ ਤੋੜ ਲੈਨੇ, ਵਧੀਆ ਬਣ ਜੂ ਦਾਲ ਜੀ। ਦੋ ਡੰਗ। ਹੁਣ ਤਾਂ ਤੁਸੀਂ ਤਾਂ ਗਾਜਰਾਂ ਖਾ ਲਿਓ, ਮੈਂ ਤੇ ਤੇਰਾ ਡੈਡੀ ਕੱਦੂ ਖਾ ਲਾਂਗੇ। ਮੇਰਾ ਜੀ ਕਰਦਾ ਦੁੱਧ ਵਾਲੀ ਦਾਲ ਖਾਣ ਨੂੰ। ਲੈ ਉੱਥੇ ਧੋਵੇਂਗਾ, ਪਾਣੀ ਹੈਗਾ। ਆ ਜਾ, ਆ ਜਾ।
ਚੱਲ ਚੱਲ।
ਆ ਜਾ, ਆ ਜਾ। ਦੇਖੀ, ਉਹ ਤੇ ਮੰਮੂ ਭੱਜਿਆ ਆਉਂਦਾ, ਮੈਂ ਤਾਂ ਰਹਿ ਗਿਆ। ਦੇਖੀ ਕਿੰਨਾ ਚਾਅ ਚੜਿਆ ਪਿਆ ਇਹਨੂੰ। ਓ ਹੋ ਹੋ ਹੋ। ਇਹਨੂੰ ਛੱਡ ਦੋ, ਕਣਕ 'ਚ ਮੱਧੀ ਜਾਊਗਾ, ਕਹਿੰਦੇ ਮੱਧੀ ਹੋਈ ਵੱਧ ਨਿਕਲਦੀ ਹੈ। ਐਂ ਚਾਂਬਲ ਗਿਆ ਵੀ ਪਿੰਦਰ ਮੇਰੇ ਨਾਲ ਭੱਜਦਾ ਹੈ। ਦੇਈ ਜਾਂਦੇ ਨੇ ਜਿਹੜੇ ਕੰਮ। ਚਲੋ ਆ ਜਾ, ਚੱਲ ਚੱਲ।
ਚੱਲ ਛੱਡ।
ਆ ਜਾ ਵੀ, ਇਹ ਤਾਂ ਵਿਹਲਾ ਹੈ, ਆਪਣੇ ਕੰਮਾਂ ਨੂੰ ਫਿਰਿਆ ਕਰੇ, ਮੈਂ ਇਸ ਪਾਣੀ ਪਾਣੀ ਵਧੀਆ। ਹਟ ਜਾ, ਵੀਡੀਓ ਹਲਦੀ। ਬਸ ਹੁਣ ਤਾਂ ਉਹਦਾ ਦਮ ਚੜ ਗਿਆ।
ਆ ਦੇ।
ਚਲੋ ਚਲੋ ਜੀ, ਆ ਜਾ ਭੱਜ। ਉਹ ਤਾਂ ਇੱਕ ਸਾਲ 'ਚ ਹੀ ਆ ਗਿਆ, ਤੂੰ ਅਜੇ ਮਗਰੋਂ ਆਇਆ। ਸੈਫੀ ਆ ਇਹ। ਹਾਏ, ਕਿੰਨਾ ਪੋਲਾ ਪੋਲਾ ਲੱਗਦਾ ਚਾਰ ਉੱਚਾ। ਹੋ ਦੀ ਹਾਂ। ਆਇਆ ਅਮਰੂਦ ਤੇ ਹੈ ਨਹੀਂ। ਪੱਕਾ ਪਤਾ ਤੈਨੂੰ ਵੀ ਐਸੇ ਅਮਰੂਦ ਤੋਂ ਲੈ ਕੇ ਗਿਆ ਤੀ ਉਹ? ਮਿੱਠੇ ਬਹੁਤ ਹੀ ਇਹ। ਇੱਕ ਕੱਦੂ ਆ ਖੜਾ। ਹੁਣ ਨਾ ਤੂੰ ਸੱਟ ਖਾ ਲਈ।
ਅਮਰੂਦ ਕਿੱਥੇ ਵਗ ਗਿਆ?
ਅਮਰੂਦ ਤਾਂ ਉੱਥੇ ਹੀ ਹੈ। ਆ ਤੀ ਇੱਧਰ। ਉਹਦੇ, ਉਹਦੇ, ਉਹਦੇ। ਅਮਰੂਦ ਦੇ ਕਿਹੜਾ ਪੈਰ ਲਾ ਤੇ। ਇੱਧਰ ਨੂੰ ਆਉਣਾ ਪਊ, ਇੱਧਰ ਨੂੰ। ਉਹਦੀ ਹੱਲੀ ਜਾਂਦਾ, ਇੱਧਰ ਦੀ ਜਾਂਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਡਾਹਣੀ ਮੋਸਣੀ ਬਈ। ਚੱਲ। ਇੱਕੋ ਹੀ ਤੀ ਬਸ। ਸਿੱਟ ਜੇਬ 'ਚ ਹੀ ਪਾ ਲਿਆ ਕਰ। ਉੱਤਰ ਛੇਤੀ ਆਇਆ। ਮਿੱਠੇ ਨੇ ਬਿੰਦਰਾ ਦੇ। ਛਾਲ ਮਾਰ। ਏ ਛੱਡ ਦੇ, ਛੱਡ ਦੇ, ਛਾਲ ਛੱਡ ਦੇ ਇੱਧਰ ਨੂੰ। ਚੱਲ। ਚੱਕ ਕੱਦੂ ਆਪਣੇ, ਆ ਜਾ। ਸਾਹਿਬ ਇੱਧਰ ਦੀ ਆ ਜਾ। ਨੱਕ ਦੀ ਸ਼ਹਿਰ ਚੱਲਾਂਗੇ ਸਿੱਧੇ, ਉਹ ਸੀ ਆਪਣੇ ਘਰ। ਲੈ, ਲੈ ਫੜਾ ਕੇ ਚੱਲ ਫਟਾਫਟ, ਮੈਸਾਂ ਨੂੰ ਪਾਣੀ ਪਿਆ। ਕੱਖ ਪਾ, ਮੈਂ ਆਹ ਕੱਪੜੇ ਚੱਕ ਕੇ। ਕੀ ਆ ਪਿੰਦਰ ਪੁੱਠੇ ਕੰਮਾਂ ਨੂੰ। ਆ ਮੈਂ ਕੱਪੜੇ ਚੱਕਦਾ ਪਹਿਲਾਂ, ਦੋਏ ਤੇਲ ਡੋਲ ਦੇਗਾ। ਚੀਰ ਦੇ। ਚਲੋ ਜੀ, ਆਪਾਂ ਕੱਦੂ ਲੈ ਆਏ ਸੀ, 5:30 ਹੋ ਗਏ। ਹੁਣ ਮੈਂ ਫਟਾਫਟ ਕੱਪੜੇ ਚੱਕ ਕੇ, ਪਿੰਦਰ ਪਿਆਉਂਦਾ ਹੈ ਪਾਣੀ, ਮੈਸਾਂ ਨੂੰ ਕੱਖ ਪਾਊਗਾ, ਫਿਰ ਮੈਂ ਧਾਰ ਕੱਢਦੀ ਹਾਂ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।